ਅੱਜ ਆਪਾਂ ਹਾਰਟ ਦੀ ਸਮੱਸਿਆ ਤੇ ਗੱਲ ਕਰਾਂਗੇ, ਜਿਨ੍ਹਾਂ ਦੀ ਅਹ, ਜਿੱਦਾਂ ਧੜਕਣ ਘਟ ਜਾਂਦੀ ਹੈ, ਜਿਹਨੂੰ ਹਾਰਟ ਬੀਟ ਲੋ ਕਹਿ ਦੇਣਾ।
ਠੀਕ ਹੈ।
ਬੀਪੀ ਲੋ ਤੇ ਗੱਲ ਕਰਾਂਗੇ। ਬੀਪੀ ਹਾਈ ਤੇ ਤਾਂ ਬਹੁਤ ਜ਼ਿਆਦਾ ਲੋਕ ਇੰਟਰਵਿਊ ਵੀਡੀਓ ਦੇ ਰਹੇ ਨੇ, ਬੀਪੀ ਹਾਈ ਦਾ ਇਲਾਜ ਇਦਾਂ ਕੀਤਾ ਜਾਂਦਾ ਜੀ। ਮੰਨ ਲਓ ਹਾਰਟ ਸੱਠ ਪਰਸੈਂਟ ਕੰਮ ਕਰ ਰਿਹਾ, ਜਦੋਂ ਦਾ ਈਐਫ ਘਟਦਾ ਘਟਦਾ ਫਰੂਕੀ ਸਾਹਿਬ ਵੀਹ ਤੇ ਆ ਜਾਂਦਾ ਜਾਂ ਪੱਚੀ ਤੇ ਆ ਜਾਂਦਾ, ਅਠਾਰਾਂ ਤੇ ਚਲੇ ਜਾਂਦਾ, ਇਰੈਕਸ਼ਨ ਫਰੈਕਸ਼ਨ ਜਿਹਨੂੰ ਕਹਿ ਦਿੰਦੇ ਆ, ਤੇ ਫਿਰ ਬੀਪੀ ਲੋ ਹੋਣਾ ਸ਼ੁਰੂ ਹੋ ਜਾਂਦਾ।
ਹਾਂਜੀ।
ਇਹਨਾਂ ਦਾ ਦੋਨਾਂ ਦਾ ਕਨੈਕਸ਼ਨ ਹੈਗਾ।
ਓਕੇ।
ਜਦੋਂ ਹਾਰਟ ਬੀਟ ਲੋ ਹੁੰਦੀ ਹੈ, ਨਾਲ ਬੀਪੀ ਵੀ ਲੋ ਹੋਣਾ ਸ਼ੁਰੂ ਹੋ ਜਾਂਦਾ। ਬਾਡੀ ਵਿੱਚ ਸੁਸਤੀ ਸ਼ੁਰੂ ਹੋ ਜਾਂਦੀ ਹੈ, ਕੰਮ ਕਰਨ ਦੀ ਕਪੈਸਿਟੀ ਘਟ ਜਾਂਦੀ ਹੈ, ਜਿੱਦਾਂ ਸਾਹ ਚੜ੍ਹਨਾ, ਛਾਤੀ ਵਿੱਚ ਦਰਦ ਜਾਂ ਡਰ ਮਹਿਸੂਸ ਹੋਣਾ, ਸੁਸਤੀ ਜਾਂ ਦੋ ਧੜਕਣਾਂ ਦੇ ਵਿੱਚ ਗੈਪ, ਇੱਕ ਧੜਕਣ ਮਿਸ ਹੋ ਜਾਂਦੀ ਹੈ।
ਠੀਕ। ਜੀ। ਠੀਕ ਹੈ।
ਇਸ ਜਿੱਦਾਂ ਸੌਂਦੇ ਹੋਏ ਜਿੱਦਾਂ ਪੇਸ਼ੈਂਟ ਨੂੰ ਇਹ ਮਹਿਸੂਸ ਹੁੰਦਾ ਮੇਰਾ ਹਾਰਟ ਜਿੱਦਾਂ ਬੰਦ ਹੋ ਰਿਹਾ, ਤੇ ਬਲੱਡ ਪ੍ਰੈਸ਼ਰ ਜਿਹੜਾ ਲੋ ਹੋਣਾ ਸ਼ੁਰੂ ਹੋ ਜਾਂਦਾ।
ਹੂੰ।
ਇਹ ਸਾਰੀਆਂ ਅਲਾਮਤਾਂ ਹੈਗੀਆਂ ਜਿਹੜਾ ਹੈਗਾ ਹਾਰਟ ਰੇਟ ਘਟਣ ਦੀ।
ਜੀ।
ਕੋਲ ਜ਼ਿਆਦਾਤਰ ਫਰੂਕੀ ਸਾਹਿਬ ਆਪਣੇ ਕੋਲੇ ਪੇਸ਼ੈਂਟ ਵੀ ਹਾਰਟ ਦੇ ਆ ਰਹੇ ਆ, ਕਿਉਂਕਿ ਰਿਜ਼ਲਟ ਵੀ ਬਹੁਤ ਅੱਛਾ ਹੈਗਾ ਗਾ।
ਹੂੰ। ਹੂੰ।
ਵਧੀ ਹੋਈ ਹਾਰਟ ਰੇਟ ਤੇ ਵੀ ਆਪਣੇ ਕੋਲੇ ਰਿਜ਼ਲਟ ਹੈਗਾ, ਬਲੋਕੇਜ ਤੇ ਵੀ ਹੈਗਾ, ਚੈਸਟ ਪੇਨ ਤੇ ਵੀ ਹੈਗਾ, ਹਾਈ ਬੀਪੀ ਤੇ ਵੀ ਹੈਗਾ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਹਾਰਟ ਦੀ ਸਮੱਸਿਆ ਤੇ ਗੱਲ ਕਰਾਂਗੇ, ਜਿਨ੍ਹਾਂ ਦੀ ਜਿੱਦਾਂ ਧੜਕਣ ਘਟ ਜਾਂਦੀ ਹੈ, ਜਿਹਨੂੰ ਹਾਰਟ ਬੀਟ ਲੋ ਕਹਿ ਦੇਣਾ, ਤੇ ਬੀਪੀ ਲੋ ਤੇ ਗੱਲ ਕਰਾਂਗੇ।
ਠੀਕ ਹੈ। ਠੀਕ ਹੈ।
ਬੀਪੀ ਹਾਈ ਤੇ ਤਾਂ ਬਹੁਤ ਜ਼ਿਆਦਾ ਲੋਕ ਇੰਟਰਵਿਊ ਵੀਡੀਓ ਦੇ ਰਹੇ ਨੇ, ਬੀਪੀ ਹਾਈ ਦਾ ਇਲਾਜ ਇਦਾਂ ਕੀਤਾ ਜਾਂਦਾ ਜੀ, ਇਦਾਂ ਕਰੋ ਇਦਾਂ ਕਰੋ, ਪਰ ਲੋ ਬੀਪੀ ਦੀ ਗੱਲ ਨਹੀਂ ਕੀਤੀ ਜਾਂਦੀ।
ਠੀਕ ਹੈ।
ਲੋ ਬੀਪੀ ਦਾ ਵੀ ਅੱਜ ਆਪਾਂ ਉਹਨੂੰ ਨਾਰਮਲ ਕਰਨ ਦਾ ਤਰੀਕਾ ਦੱਸਾਂਗੇ। ਮੰਨ ਲਓ ਹਾਰਟ ਸੱਠ ਪਰਸੈਂਟ ਕੰਮ ਕਰ ਰਿਹਾ, ਜਦੋਂ ਦਾ ਈਐਫ ਘਟਦਾ ਘਟਦਾ ਫਰੂਕੀ ਸਾਹਿਬ ਵੀਹ ਤੇ ਆ ਜਾਂਦਾ ਜਾਂ ਪੱਚੀ ਤੇ ਆ ਜਾਂਦਾ, ਅਠਾਰਾਂ ਤੇ ਚਲੇ ਜਾਂਦਾ, ਇਰੈਕਸ਼ਨ ਫਰੈਕਸ਼ਨ ਜਿਹਨੂੰ ਕਹਿ ਦਿੰਦੇ ਆ, ਤੇ ਫਿਰ ਬੀਪੀ ਲੋ ਹੋਣਾ ਸ਼ੁਰੂ ਹੋ ਜਾਂਦਾ।
ਹਾਂਜੀ।
ਇਹਨਾਂ ਦਾ ਦੋਨਾਂ ਦਾ ਕਨੈਕਸ਼ਨ ਹੈਗਾ।
ਓਕੇ।
ਜਦੋਂ ਹਾਰਟ ਬੀਟ ਲੋ ਹੁੰਦੀ ਹੈ, ਨਾਲ ਬੀਪੀ ਵੀ ਲੋ ਹੋਣਾ ਸ਼ੁਰੂ ਹੋ ਜਾਂਦਾ। ਹਾਂਜੀ ਫਰੂਕੀ ਸਾਹਿਬ, ਇਹਦੇ ਵਿੱਚ ਨਾ ਫਰੂ ਜਿੱਦਾਂ ਬਾਡੀ ਵਿੱਚ ਸੁਸਤੀ ਸ਼ੁਰੂ ਹੋ ਜਾਂਦੀ ਹੈ, ਕੰਮ ਕਰਨ ਦੀ ਕਪੈਸਿਟੀ ਘਟ ਜਾਂਦੀ ਹੈ, ਜਿੱਦਾਂ ਸਾਹ ਚੜ੍ਹਨਾ, ਛਾਤੀ ਵਿੱਚ ਦਰਦ ਜਾਂ ਡਰ ਮਹਿਸੂਸ ਹੋਣਾ, ਸੁਸਤੀ, ਕਮਜ਼ੋਰੀ ਜਿੱਦਾਂ, ਜਾਂ ਦੋ ਧੜਕਣਾਂ ਦੇ ਵਿੱਚ ਗੈਪ, ਇੱਕ ਧੜਕਣ ਮਿਸ ਹੋ ਜਾਂਦੀ ਹੈ।
ਠੀਕ। ਜੀ। ਠੀਕ ਹੈ।
ਇਸ ਜਿੱਦਾਂ ਸੌਂਦੇ ਹੋਏ ਜਿੱਦਾਂ ਪੇਸ਼ੈਂਟ ਨੂੰ ਇਹ ਮਹਿਸੂਸ ਹੁੰਦਾ ਮੇਰਾ ਹਾਰਟ ਜਿੱਦਾਂ ਬੰਦ ਹੋ ਰਿਹਾ, ਤੇ ਬਲੱਡ ਪ੍ਰੈਸ਼ਰ ਜਿਹੜਾ ਲੋ ਹੋਣਾ ਸ਼ੁਰੂ ਹੋ ਜਾਂਦਾ।
ਹੂੰ।
ਇਹ ਸਾਰੀਆਂ ਅਲਾਮਤਾਂ ਹੈਗੀਆਂ ਜਿਹੜਾ ਹੈਗਾ ਹਾਰਟ ਰੇਟ ਘਟਣ ਦੀ।
ਜੀ। ਜੀ।
ਕੋਲ ਜ਼ਿਆਦਾਤਰ ਫਰੂਕੀ ਸਾਹਿਬ ਆਪਣੇ ਕੋਲੇ ਪੇਸ਼ੈਂਟ ਵੀ ਹਾਰਟ ਦੇ ਆ ਰਹੇ ਆ, ਕਿਉਂਕਿ ਰਿਜ਼ਲਟ ਵੀ ਬਹੁਤ ਅੱਛਾ ਹੈਗਾ ਗਾ।
ਹੂੰ। ਹੂੰ।
ਵਧੀ ਹੋਈ ਹਾਰਟ ਰੇਟ ਤੇ ਵੀ ਆਪਣੇ ਕੋਲੇ ਰਿਜ਼ਲਟ ਹੈਗਾ, ਬਲੋਕੇਜ ਤੇ ਵੀ ਹੈਗਾ, ਚੈਸਟ ਪੇਨ ਤੇ ਵੀ ਹੈਗਾ, ਹਾਈ ਬੀਪੀ ਤੇ ਵੀ ਹੈਗਾ ਤੇ ਲੋ ਬੀਪੀ ਤੇ ਵੀ ਹੈਗਾ, ਕਿਉਂਕਿ ਸਾਨੂੰ ਪੇਸ਼ੈਂਟ ਦੱਸਦੇ ਆ ਨਾ, ਅਸੀਂ ਰੋਜ਼ ਮੁਸ਼ਕਲਾਂ ਇਹ ਚੀਜ਼ ਦੀਆਂ ਹੱਲ ਕਰਦੇ ਆ। ਹਾਰਟ ਬੀਟ ਲੋ ਦਾ ਵੀ ਆਪਣੇ ਕੋਲੇ ਬਹੁਤ ਵਧੀਆ ਇਲਾਜ ਹੈਗਾ, ਤਾਂ ਕਰਕੇ ਆਪਾਂ ਹਾਰਟ ਬਾਰੇ ਸੰਪੂਰਨ ਸਾਰੀ ਜਾਣਕਾਰੀ ਦਰਸ਼ਕਾਂ ਨੂੰ ਦੇ ਰਹੇ ਹਾਂ।
ਹੂੰ। ਜੀ ਜੀ ਜੀ।
ਹਾਂਜੀ, ਲੋ ਬੀਪੀ ਦੇ ਪੇਸ਼ੈਂਟ ਕੁਝ ਹੈਗੇ, ਜਿੱਦਾਂ ਵੀਹ ਤੋਂ ਤੀਹ ਪਰਸੈਂਟ ਦੇ ਵਿੱਚ ਇਹ ਹੈਗੇ ਆ।
ਹੂੰ।
ਪੰਤਾਲੀ ਸਾਲ ਦੀ ਉਮਰ ਤੋਂ ਉੱਪਰ ਜਾ ਕੇ ਫਿਰ ਇਹ ਸਮੱਸਿਆ ਆਉਂਦੀ ਹੈ, ਜਾਂ ਕੋਈ ਕੁਝ ਜਿਹੜੇ ਲੋਕ ਜ਼ਿਆਦਾ ਹਾਰਟ ਦੀਆਂ ਮੈਡੀਸਨ ਖਾ ਰਹੇ ਆ, ਬੀਪੀ ਦੀਆਂ ਗੋਲੀਆਂ ਜ਼ਿਆਦਾ ਖਾ ਰਹੇ ਆ, ਤੁਸੀਂ ਇਸ ਤਰ੍ਹਾਂ ਦੇ ਪੇਸ਼ੈਂਟ ਵੀ ਦੇਖੇ ਹੋਣਗੇ ਜਿਨ੍ਹਾਂ ਦਾ ਕਈ ਸਾਲਾਂ ਤੋਂ ਬੀਪੀ ਹਾਈ ਚੱਲ ਰਿਹਾ, ਅਚਾਨਕ ਬੀਪੀ ਲੋ ਹੋਣਾ ਸ਼ੁਰੂ ਹੋ ਜਾਂਦਾ।
ਹੂੰ।
ਗੋਲੀ ਵੀ ਬੰਦ ਕਰ ਦਿੰਦੇ, ਫਿਰ ਬੀਪੀ ਜਿਹੜਾ ਅਪ ਨਹੀਂ ਹੁੰਦਾ, ਉਹ ਲੋ ਹੀ ਚੱਲ ਰਿਹਾ ਹੁੰਦਾ। ਜਦੋਂ ਅਸੀਂ ਉਹ ਉਹਦੀ ਹਾਰਟ ਦੀ ਕਪੈਸਿਟੀ ਚੈੱਕ ਕਰਦੇ ਹਾਂ ਜਾਂ ਰਿਪੋਰਟਾਂ ਦੇਖਦੇ ਹਾਂ, ਉਹਦੇ ਵਿੱਚ ਫਰੂਕੀ ਸਾਹਿਬ ਉਹਨਾਂ ਦਾ ਇਰੈਕਸ਼ਨ ਫਰੈਕਸ਼ਨ ਘਟਿਆ ਹੁੰਦਾ, ਜਿਹਦੇ ਕਾਰਨ ਬੀਪੀ ਲੋ ਹੋ ਜਾਂਦਾ, ਜਿਹਨੂੰ ਆਪਾਂ ਕਹਿੰਦੇ ਲੋ ਪੰਪਿੰਗ।
ਹੂੰ
ਬਿਲਕੁਲ ਜੀ, ਪਰ ਕੁਦਰਤ ਨੇ ਇਹਦੇ ਵਿੱਚ ਆਪਦਾ ਇਲਾਜ ਰੱਖਿਆ ਹੈਗਾ। ਕੁਦਰਤੀ ਜੜੀ ਬੂਟੀਆਂ ਜੇ ਫਰੂਕੀ ਸਾਹਿਬ ਲੋਕ ਜਾਣਦੇ ਨਹੀਂ, ਬਹੁਤ ਵੱਡਾ ਹਾਈ ਪਾਵਰ ਦਾ ਇਲਾਜ ਇਹਦੇ ਵਿੱਚ ਹੈਗਾ ਆਪਣੇ ਕੋਲੇ।
ਜੀ,
ਅਸੀਂ ਲੋ ਬੀਪੀ ਦੇ ਜੋ ਪੇਸ਼ੈਂਟ ਦੇਖਦੇ ਨੇ, ਹਾਈ ਵਾਲੇ ਤਾਂ ਗੋਲੀ ਖਾ ਕੇ ਉਹਨੂੰ ਬੈਲੈਂਸ ਕਰ ਲੈਂਦੇ ਆ, ਪਰ ਲੋ ਵਾਲੇ ਸਾਡੇ ਕੋਲੇ ਪੇਸ਼ੈਂਟ ਹੁੰਦੇ ਬਹੁਤ ਫਰੂਕੀ ਸਾਹਿਬ ਪਰੇਸ਼ਾਨ ਹੁੰਦੇ ਵੀ ਇਹਦਾ ਹੁਣ ਕਿੱਦਾਂ ਸਾਨੂੰ ਕੀਤਾ ਜਾਵੇ।
ਠੀਕ ਹੈ।
ਬੀਪੀ ਲੋ ਜੇ ਜਿੱਦਾਂ ਜਿੱਦਾਂ ਮੰਨ ਲਓ ਸੱਤਰ ਅੱਸੀ ਤੇ ਸੱਠ ਤੇ ਵੀ ਕਈ ਪੇਸ਼ੈਂਟ ਦਾ ਬੀਪੀ ਚਲੇ ਜਾਂਦਾ, ਉਹਨਾਂ ਨੂੰ ਇਹ ਡਰ ਹੁੰਦਾ ਜੇ ਇਦੋਂ ਨੀਚੇ ਚਲਾ ਗਿਆ ਤਾਂ ਫਿਰ ਤੇ ਡੈਥ ਹੋ ਜੂਗੀ ਸਾਡੀ।
ਹਾਂਜੀ ਹਾਂਜੀ।
ਉਹਦੇ ਵਾਸਤੇ ਆਪਣੇ ਕੋਲੇ ਬਹੁਤ ਹੀ ਵਧੀਆ ਮੈਡੀਸਨ ਹੁੰਦੀ ਹੈ, ਜੇ ਉਹਦੀ ਆਪਾਂ ਵਰਤੋਂ ਕਰੀਏ ਤੇ ਮਿਨੀਮਮ ਜਿਹੜਾ ਇੱਕ ਡ੍ਰੌਪਰ ਦੀਆਂ ਪੰਜ ਬੂੰਦਾਂ ਜੀਭ ਤੇ ਪਾ ਦਈਏ ਤੇ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਜਿਹੜਾ ਕਈ ਸਾਲਾਂ ਤੋਂ ਪੇਸ਼ੈਂਟ ਕਹਿ ਰਹੇ ਸਾਡਾ ਬੀਪੀ ਨਾਰਮਲ ਨਹੀਂ ਹੋ ਰਿਹਾ, ਵੀ ਨੀਚੇ ਜਾ ਰਿਹਾ, ਤੇ ਇੱਕ ਸੌ ਵੀਹ ਇੱਕ ਸੌ ਦਸ ਤੇ ਪਹੁੰਚ।
ਹੂੰ
ਉਹ ਆਹ ਡ੍ਰੌਪਰ ਫਰੂਕੀ ਸਾਹਿਬ ਆ ਦੇਖੋ, ਇਹ ਪਾਵਰਫੁਲ ਜੜੀ ਬੂਟੀਆਂ ਦਾ ਅਰਕ ਹੈਗਾ।
ਅੱਛਾ।
ਇਹ ਆਪਾਂ ਕਹਿਣ ਦੀ ਗੱਲ ਨਹੀਂ ਹੈਗੀ ਤੁਹਾਡੇ ਕੈਮਰੇ ਤੇ ਕਹਿ ਦਿੱਤਾ ਤੇ ਬਾਅਦ ਚ ਇੱਥੇ ਪੇਸ਼ੈਂਟ ਆਊਗਾ ਤੇ ਉਹਨੂੰ ਕੋਈ ਰਿਲੀਫ ਨਹੀਂ ਮਿਲੂਗਾ।
ਹੂੰ ਹੂੰ
ਲੋ ਬੀਪੀ ਵਾਲੇ ਪੇਸ਼ੈਂਟ ਇਹਦੀਆਂ ਪੰਜ ਬੂੰਦਾਂ ਜੀਭ ਤੇ ਪਾ ਕੇ ਪੰਦਰਾਂ ਤੋਂ ਵੀਹ ਮਿੰਟ ਦਾ ਵੇਟ ਕਰਨ ਤੇ ਸੱਤਰ ਅੱਸੀ ਨੱਬੇ ਬੀਪੀ ਰਹਿੰਦਾ ਜਿਨ੍ਹਾਂ ਦਾ ਘਟਦਾ ਜਾਂ ਉਹ ਇੱਕ ਸੌ ਵੀਹ ਇੱਕ ਸੌ ਦਸ ਤੇ ਫਰੂਕੀ ਸਾਹਿਬ ਇਹ ਨਾਰਮਲ ਕਰ ਦੂਗਾ ਪੱਚੀ ਤੋਂ ਤੀਹ ਮਿੰਟ ਦੇ ਵਿੱਚ ਵਿੱਚ।
ਜੀ ਜੀ
ਲੋ ਬੀਪੀ ਕਰਕੇ ਇਰੈਕਸ਼ਨ ਫ੍ਰੈਕਸ਼ਨ ਵੀ ਘਟ ਜਾਂਦਾ, ਫਿਰ ਇਰੈਕਸ਼ਨ ਫ੍ਰੈਕਸ਼ਨ ਨਾਲ ਬੇਸਫੀਅਰ ਜਿਹੜਾ ਜਿੱਦਾਂ ਪੇਸ਼ੈਂਟ ਨੂੰ ਮਹਿਸੂਸ ਹੁੰਦਾ ਮੇਰਾ ਹਾਰਟ ਦੇ ਜਿੱਦਾਂ ਬੰਦ ਹੋ ਰਿਹਾ, ਉਹ ਦੋ ਧੜਕਣਾਂ ਦੇ ਵਿਚਾਲੇ ਗੈਪ ਹੋ ਜਾਂਦਾ। ਜਿੱਦਾਂ ਧੜਕਣ ਜਿੱਦਾਂ ਆਪਾਂ ਨਬਜ਼ ਚੱਲ ਰਹੀ ਹੈ ਵਿੱਚੋਂ ਮਿਸ ਹੋਈ ਤੁਹਾਨੂੰ ਮਹਿਸੂਸ ਹੋਊਗੀ ਜਦੋਂ ਤੁਸੀਂ ਉਹਦੀ ਬਾਂਹ ਤੇ ਹੱਥ ਰੱਖੋਗੇ।
ਠੀਕ ਹੈ।
ਉਹ ਜਿੱਦਾਂ ਆਪਾਂ ਉਹ ਫਿਰ ਹਾਂ ਲੋ ਹਾਰਟ ਰੇਟ ਕਾਰਨ ਇਹ ਚੀਜ਼ਾਂ ਸਾਹਮਣੇ ਆਉਂਦੀਆਂ।
ਸਾਹਮਣੇ।
ਬਿਲਕੁਲ ਹੁੰਦੀ ਹੈ ਜੀ, ਉਹ ਜ਼ਿਆਦਾਤਰ ਹਾਰਟ ਦੀਆਂ ਪਰੇਸ਼ਾਨੀਆਂ ਕਾਰਨ ਆਉਂਦੀਆਂ। ਪਰ ਫਰੂਕੀ ਸਾਹਿਬ ਇੱਕ ਜ਼ਰੂਰ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦਾ, ਜੇ ਕਿਸੇ ਨੂੰ ਸਾਹ ਚੜ ਰਿਹਾ ਹੈਗਾ, ਅੱਜ ਆਪਾਂ ਹਾਰਟ ਤੇ ਗੱਲ ਕਰ ਰਹੇ, ਵੈਸੇ ਇਹਦੀਆਂ ਕੈਟਾਗਰੀਆਂ ਅਸੀਂ ਚਾਰ ਚ ਵੰਡਿਆ ਹੈਗਾ ਇਹਨੂੰ।
ਠੀਕ ਹੈ।
ਜੇ ਕਿਸੇ ਨੂੰ ਸਾਹ ਚੜ ਰਿਹਾ, ਕਿਸੇ ਨੂੰ ਪੌੜੀਆਂ ਇੱਕ ਦੋ ਚੜ੍ਹਦੇ ਜਾਂ ਜਿਹੜੇ ਪੱਧਰ ਜ਼ਮੀਨ ਤੇ ਤੁਰੇ ਹੋਏ ਆਪਾਂ ਨੂੰ ਸਾਹ ਚੜ ਰਿਹਾ ਹੈਗਾ ਜਾਂ ਛਾਤੀ 'ਚ ਦਰਦ ਹੋ ਰਿਹਾ, ਇਹਦੀਆਂ ਚਾਰ ਕੈਟਾਗਰੀਆਂ ਹੁੰਦੀਆਂ।
ਹੂੰ
ਚਾਰਾਂ ਕੈਟਾਗਰੀਆਂ ਦੇ ਵਿੱਚ ਅਸੀਂ ਮਰੀਜ਼ ਨੂੰ ਡਾਇਗਨੋਸ ਕਰਦੇ ਹੈਗੇ, ਫਿਰ ਉਹਦਾ ਪ੍ਰੋਪਰ ਟਰੀਟਮੈਂਟ ਕੀਤਾ। ਪਹਿਲੀ ਕੈਟਾਗਰੀ ਫਰੂਕੀ ਸਾਹਿਬ ਜਿੱਦਾਂ ਹਾਰਟ ਬਲੋਕੇਜ ਕਾਰਨ ਸਾਹ ਚੜ੍ਹਦਾ, ਇੱਕ ਉਹ ਤਾਂ ਹੋ ਗਏ ਹਾਰਟ ਦੇ ਪੇਸ਼ੈਂਟ।
ਹੂੰ ਠੀਕ ਹੈ।
ਦੂਸਰੇ ਪੇਸ਼ੈਂਟ ਹੁੰਦੇ ਅਸਥਮਾ ਦੇ ਫਰੂਕੀ ਸਾਹਿਬ, ਅਸੀਂ ਉਹਨੂੰ ਦੇਖਦੇ ਹਾਂ, ਉਹਨੂੰ ਪੁੱਛਦੇ, ਹੁਣ ਪੇਸ਼ੈਂਟ ਤਾਂ ਸਿੰਪਲੀ ਆ ਕੇ ਕਹਿੰਦਾ ਮੈਨੂੰ ਸਾਹ ਚੜ ਰਿਹਾ, ਪਰ ਉਹਨੂੰ ਅਸੀਂ ਪੁੱਛਦੇ ਹਾਂ ਤੈਨੂੰ ਨਜ਼ਲਾ, ਜ਼ੁਕਾਮ, ਖੰਘ ਜਾਂ ਕੋਈ ਪੰਪ ਹੀਲਰ ਲੈ ਰਹੇ ਹੋ ਤੁਸੀਂ, ਕੀ ਹੈ ਤੁਹਾਡੇ ਗਲੇ 'ਚ ਰੇਸ਼ਾ ਬਣਦਾ ਹੈਗਾ ਜਾਂ ਛਾਤੀ ਤੇ ਇਨਫੈਕਸ਼ਨ ਹੈ।
ਹੂੰ ਹੂੰ ਹੂੰ
ਜੇ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਫਿਰ ਉਹ ਅਸਥਮਾ ਦਾ ਪੇਸ਼ੈਂਟ ਹੈ। ਕੁਛ ਪੇਸ਼ੈਂਟ ਤਾਂ ਦੱਸ ਦਿੰਦੇ ਅਸੀਂ ਪੰਪ ਹੀਲਰ ਲੈ ਲਏ, ਫਿਰ ਤਾਂ ਡਾਇਰੈਕਟ ਸਾਡੀ ਨਜ਼ਰ ਚਲੀ ਜਾਂਦੀ ਵੀ ਅਸਥਮਾ, ਅਸਥਮਾ ਦੇ ਕਾਰਨ ਜਿਹੜਾ ਇਹਨੂੰ ਸਾਹ ਚੜ ਰਿਹਾ, ਤੇ ਅਸਥਮਾ ਦਾ ਵੀ ਹੰਡਰਡ ਪਰਸੈਂਟ ਇਲਾਜ ਹੈਗਾ।
ਠੀਕ ਹੈ, ਠੀਕ ਹੈ।
ਤੀਸਰੀ ਕੈਟਾਗਰੀ ਉਹ ਹੁੰਦੀ ਆ ਜਿਨ੍ਹਾਂ ਨੂੰ ਜਿੱਦਾਂ ਪੰਪਿੰਗ ਪਾਵਰ ਘੱਟ, ਜਿੱਦਾਂ ਭਾਜੀ ਦੀ ਆਪਾਂ ਅੱਜ ਮੇਨ ਗੱਲ ਕਰ ਰਹੇ ਹਾਂ ਵੀ ਲੋ ਹਾਰਟ ਬੀਟ ਦੇ ਕਾਰਨ ਸਾਹ ਚੜ ਰਿਹਾ, ਉਹ ਤਾਂ ਹਾਰਟ ਦਾ ਪੇਸ਼ੈਂਟ ਹੋ ਗਿਆ।
ਇਰੈਕਸ਼ਨ ਫਰੈਕਸ਼ਨ।
ਚੌਥੀ ਕੈਟਾਗਰੀ ਫਰੂਕੀ ਸਾਹਿਬ ਹੁੰਦੀ ਹੈ ਇਹਦੇ ਵਿੱਚ ਪੇਸ਼ੈਂਟ ਨੂੰ ਨਾ ਤਾਂ ਹਾਰਟ ਦੀ ਕੋਈ ਪ੍ਰੋਬਲਮ ਆ, ਨਾ ਉਹਨੂੰ ਕੋਈ ਅਸਥਮਾ ਹੈਗਾ, ਉਹਦਾ ਜਿਹੜਾ ਆਕਸੀਜਨ ਲੈਵਲ ਹੈਗਾ ਫੇਫੜਿਆਂ ਦੇ ਵਿੱਚ ਘਟ ਰਿਹਾ ਹੈ, ਫੇਫੜੇ ਸੁੰਗੜ ਗਏ ਆ ਤੇ ਜਦੋਂ ਆਕਸੀਜਨ ਦਾ ਲੈਵਲ ਘਟਦਾ ਹੈਗਾ ਫਰੂਕੀ ਸਾਹਿਬ, ਉਹ ਫਿਰ ਸਾਹ ਉਹਨੂੰ ਚੜਨਾ ਸ਼ੁਰੂ ਹੋ ਜਾਂਦਾ। ਚਾਰ ਕੈਟਾਗਰੀਆਂ ਹੁੰਦੀਆਂ। ਤੁਸੀਂ ਇਹਨੂੰ ਜੇ ਪਛਾਣਦੇ ਨਹੀਂ ਤੇ ਫਿਰ ਤੁਸੀਂ ਇਲਾਜ ਨਹੀਂ ਕਰ ਸਕਦੇ। ਫਿਰ ਤੁਸੀਂ ਅਸੀਂ ਪਚਾਨਵੇਂ ਪਰਸੈਂਟ ਰਿਜ਼ਲਟ ਜਿਹੜਾ ਲਿਆ ਹੋਇਆ ਹਾਂਜੀ, ਇਸ ਚੀਜ਼ ਤੇ ਜੇ ਕਿਸੇ ਨੂੰ ਸਾਹ ਚੜ ਰਿਹਾ ਤਾਂ ਪੂਰੇ ਡਾਇਗਨੋਸ ਕਰਨ ਤੋਂ ਬਾਅਦ ਅਸੀਂ ਮੈਡੀਸਨ ਦਿੰਦੇ ਹਾਂ, ਪ੍ਰੋਪਰ ਵੀਹ ਦਿਨਾਂ 'ਚ ਹੀ ਫਰਕ ਪੈ ਜਾਂਦਾ।
ਇਸ ਚੀਜ਼ ਤੇ? ਜੀ ਜੀ ਜੀ
ਤੁਸੀਂ ਇੰਟਰਵਿਊ ਵੀ ਇੱਥੇ ਮ, ਜਿਹੜੀ ਕਿ ਮਰੀਜ਼ਾਂ ਦੀ ਕਾਫੀ ਕੀਤੀ ਹੈਗੀ ਆ। ਤੇ ਜੇ ਹੁਣ ਇਹੀ ਇਹਦੇ ਉਲਟ ਜਦੋਂ ਕੋਈ ਅਸਥਮਾ ਵਾਲਾ ਪੇਸ਼ੈਂਟ ਕੋਈ ਹਾਰਟ ਸਪੈਸ਼ਲਿਸਟ ਕੋਲ ਚਲੇ ਜਾਂਦਾ ਹੈਗਾ, ਉਹਨੂੰ ਪੁੱਛਣ ਦੀ ਬਜਾਏ ਉਹਨੂੰ ਇੰਨਾ ਹੀ ਪੁੱਛਦੇ ਤੁਹਾਨੂੰ ਸਾਹ ਚੜ ਰਿਹਾ, ਨਾਲ ਦੀ ਨਾਲ ਉਹਨੂੰ ਕਹਿੰਦੇ ਜੀ ਐਂਜੀਓਗ੍ਰਾਫੀ ਕਰੋ ਜੀ, ਜੇ ਤੁਹਾਡੇ ਬਲੌਕ ਹੈ ਜੀ, ਉਹਨੂੰ ਸਟੰਟ ਪਾ ਦਿੱਤਾ ਜਾਂਦਾ। ਵੇਖੋ ਜੀ, ਅਸਥਮਾ ਵਾਲੇ ਮਰੀਜ਼ ਨੂੰ ਜੇ ਤੁਸੀਂ ਸਟੰਟ ਪਾ ਦੋਗੇ, ਉਹਦਾ ਸਾਹ ਦਾ ਜਿਹੜਾ ਹੈਗਾ ਪ੍ਰੋਬਲਮ ਕਦੇ ਹੱਲ ਨਹੀਂ ਹੋ ਸਕਦੀ। ਬੈਲੈਂਸ your heart beat ਇਹ ਕਿੱਟ ਬਣਾਈ ਹੈਗੀ ਹੈ, ਜਿੰਨਾ ਜਿੰਨਾ ਦਾ ਇਰੈਕਸ਼ਨ ਫਰੈਕਸ਼ਨ ਘਟਦਾ। ਇਹ ਸਾਡੇ ਕੋਲੇ ਹਾਰਟ ਦੇ ਮਰੀਜ਼ਾਂ ਦੇ ਅਲੱਗ-ਅਲੱਗ ਮੈਡੀਸਨ ਹੈਗੀਆਂ, ਸਾਰੀਆਂ ਨਹੀਂ, ਸਾਰੀਆਂ ਇੱਕੋ ਮੈਡੀਸਨ ਨਹੀਂ ਹੁੰਦੀਆਂ।
ਠੀਕ ਹੈ।
ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਇਰੈਕਸ਼ਨ ਫਰੈਕਸ਼ਨ ਘਟ ਗਿਆ, ਲੋ ਹਾਰਟ ਬੀਟ ਤੇ ਲੋ ਬੀਪੀ, ਉਹਨਾਂ ਵਾਸਤੇ ਸਪੈਸ਼ਲ ਕਿੱਟ ਹੈਗੀ ਹੈ। ਇਹਦੇ ਵੀਹ ਦਿਨ ਦਾ ਜਿੱਦਾਂ ਹੁੰਦਾ ਹੈ ਇਹਦਾ ਟ੍ਰੀਟਮੈਂਟ, ਵੀਹ ਦਿਨ ਇਹ ਚਾਰ ਸ਼ੀਸ਼ੀਆਂ ਚੱਲਦੀਆਂ ਹੈਗੀਆਂ। ਦੇਖੋ, ਇਹਦੇ ਵਿੱਚ ਅਹ, ਫਰੂਕੀ ਸਾਹਿਬ, ਬਹੁਤ ਪਾਵਰਫੁਲ ਐਕਸਟ੍ਰੈਕਟ ਹੁੰਦੇ ਆ, ਜਿੱਦਾਂ ਅਰਜਨਾ ਦਾ, ਸਿਨਾਮੋਨ, ਗੂਗਲ, ਗੋਖਰੂ, ਅਸ਼ਵਗੰਧਾ ਜਿਹੀਆਂ ਪਾਵਰਫੁਲ ਜਿਹੜੀਆਂ ਜੜੀ ਬੂਟੀਆਂ ਪਾਈਆਂ ਹੈਗੀਆਂ। ਇਹ ਚਾਰ ਸ਼ੀਸ਼ੀਆਂ ਹੈਗੀਆਂ, ਇਹਦੇ ਵੀਹ ਵੀਹ ਡ੍ਰੌਪ ਸਵੇਰੇ ਸ਼ਾਮ ਪਾਣੀ 'ਚ ਪਾ ਕੇ ਲੈਣੇ ਆ ਤੇ ਤੁਸੀਂ ਦੇਖੋਗੇ ਵੀਹ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਸਾਹ ਚੜਨ ਦੀ ਅ, ਜਿਹੜੀ ਦਿੱਕਤ ਠੀਕ ਹੋ ਜਾਂਦੀ ਅ, ਤੇ ਪਰੇਸ਼ਾਨੀ ਠੀਕ ਹੋ ਜਾਂਦੀ। ਜਿਹੜੇ ਹਾਰਟ ਦੇ ਪੇਸ਼ੈਂਟ ਵਾਸਤੇ ਆ, ਇਹ ਚਾਰੇ ਸ਼ੀਸ਼ੀਆਂ ਦੀਆਂ ਲੋ ਪੰਪਿੰਗ ਨੂੰ ਬਿਲਕੁਲ ਨਾਰਮਲ ਕਰ ਦੇਣਗੇ।
ਜੀ, ਜੀ।